ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabirasoi channel ਦੇ ਉੱਪਰ। ਅੱਜ ਆਪਾਂ ਘਰ ਦੇ ਵਿੱਚ ਇਹੋ ਜਿਹੀ ਆਈਸਕ੍ਰੀਮ ਬਣਾਵਾਂਗੇ ਜਿਹੜੀ ਬਹੁਤ ਹੀ ਵਧੀਆ ਬਾਜ਼ਾਰ ਵਰਗੀ ਬਣੂਗੀ। ਤਾਂ ਆਪਾਂ ਨੇ ਜਿਹੜੀ ਮੁੱਲ ਦੀ ਲਿਆਉਂਦੇ ਹਾਂ ਉਹਦੇ ਨਾਲ ਦੀ ਆਈਸਕ੍ਰੀਮ ਬਣਾਵਾਂਗੇ, ਬੱਚਿਆਂ ਨੂੰ ਘਰ ਬਣਾ ਕੇ ਖਵਾਓ, ਬਹੁਤ ਟੇਸਟੀ ਬਣੂ। ਸਭ ਤੋਂ ਪਹਿਲਾਂ ਲੈ ਲਿਆ ਜੀ ਆਪਾਂ ਦੋ ਕੱਪ ਦੁੱਧ ਦੇ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਖੰਡ, ਜਾਂ ਤੁਸੀਂ ਜਿਹੜੀ ਚੀਨੀ ਆ ਉਹ ਆਪਦੇ ਮੁਤਾਬਕ ਖੰਡ ਪਾਉਣੀ ਹੈਗੀ। ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਕਰਕੇ ਹਿਲਾਉਂਦੇ ਜਾਵਾਂਗੇ। ਤੇ ਇਹ ਮਤਲਬ ਅੱਗ ਆ ਜਿਹੜੀ ਉਹ ਗੈਸ ਆ, ਚਾਹੇ ਤੁਸੀਂ ਚੁੱਲ੍ਹੇ 'ਤੇ ਬਣਾਉਣੇ ਚਾਹੇ ਗੈਸ 'ਤੇ ਬਣਾਉਣੇ ਹੋ, ਉਹਨੂੰ ਹਲਕਾ ਹਲਕਾ ਇਹਦੇ ਨਾਲ ਮਤਲਬ ਅੱਗ ਦੇ ਉੱਪਰ ਹਿਲਾਉਂਦੇ ਰਹਿਣਾ ਗਾ, ਤਾਂ ਜੋ ਲਗਾਤਾਰ, ਤਾਂ ਜੋ ਦੁੱਧ ਜਿਹੜਾ ਥੱਲੇ ਥੱਲੇ ਨਾ ਲੱਗ ਜੇ। ਥੋੜ੍ਹਾ ਜਿਹਾ ਦੁੱਧ ਆਪਾਂ ਜਦੋਂ ਗਰਮ ਹੋ ਗਿਆ ਉਹਨੂੰ ਬਾਹਰ ਕੱਢ ਲੈਣਾ ਹੈ ਕੋਸਾ ਜਿਹਾ ਹੋਣ 'ਤੇ। ਉਹਦੇ ਵਿੱਚ ਦੋ ਚਮਚੇ, ਸਵਾ ਕੁ ਚਮਚਾ, ਦੋ ਨਾ ਪਾਇਓ, ਸਵਾ ਡੇਢ ਚਮਚਾ ਜਿਹੜਾ ਆਪਾਂ ਪਾ ਲੈਣਾ ਕੋਰਨ ਸਟਾਰਚ ਦਾ। ਤੇ ਇਹ ਤੁਸੀਂ ਕੋਰਨ ਫਲੋਰ ਵੀ ਪਾ ਸਕਦੇ ਹੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾ ਲੈਣਾ ਤੇ ਮਿਕਸ ਕਰ ਲੈਣਾ ਗਾ। ਤੇ ਫਿਰ ਅਸੀਂ ਇਹਨੂੰ ਦੁੱਧ ਦੇ ਵਿੱਚ ਪਾ ਦੇਣਾ। ਇਹਦੇ ਨਾਲ ਕੀ ਹੋਊਗਾ, ਸਾਨੂੰ ਕਿਸੇ ਵੀ ਮਾਵੇ ਦੀ, ਕਿਸੇ ਵੀ ਮਲਾਈ ਦੀ ਜ਼ਰੂਰਤ ਨਹੀਂ ਪੈਣੀ। ਇਹਦੇ ਨਾਲ ਜਿਹੜਾ ਹੈਗਾ ਦੁੱਧ ਹੈਗਾ ਉਹ ਸਾਡਾ ਥੋੜ੍ਹਾ ਜਿਹਾ ਗਾੜਾ ਹੋ ਜੂ ਤੇ ਟੇਸਟ ਦਾ ਫਰਕ ਪੈ ਜਾਣਾ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਬਣ ਜੂ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਕੀ ਕਰਨਾ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਲਓ। ਮੈਂ ਮੇਰੇ ਕੋਲ ਫੂਡ ਕਲਰ ਸੀ, ਉਹਦਾ ਜਸਟ ਚਮਚੇ ਦੀ ਬੈਕ ਸਾਈਡ ਲਬੇੜ ਕੇ ਹੀ ਮਾੜੀ ਜਿਹੀ ਵਿੱਚ ਪਾਇਆ ਤੇ ਲਗਾਤਾਰ ਹਿਲਾਉਂਦੇ ਰਹੇ। ਦੁੱਧ ਆਪਣੇ ਕੋਲ ਇੱਦਾਂ ਗਾੜਾ ਹੋ ਗਿਆ। ਫਿਰ ਮੈਂ ਕੀ ਕੀਤਾ, ਡਰਾਈ ਫਰੂਟ ਲੈ ਲਏ, ਉਹਨੂੰ ਆਪਾਂ ਸਾਈਡ 'ਤੇ ਰੱਖਤਾ ਦੁੱਧ ਨੂੰ। ਤੇ ਹੁਣ ਆਪਾਂ ਡਰਾਈ ਫਰੂਟ ਜਿਹੜੇ ਨੇ ਇੱਥੇ ਬਦਾਮ, ਕਾਜੂ, ਅਖਰੋਟ, ਪਿਸਤਾ, ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਤੁਹਾਡੇ ਕੋਲ ਹੈਗੇ ਘਰ ਦੇ ਵਿੱਚ, ਤੁਸੀਂ ਉਹੀ ਲੈ ਲਓ। ਚਾਹੇ ਤੁਸੀਂ ਇਹਨਾਂ ਨੂੰ ਕੁੱਟ ਲਓ, ਚਾਹੇ ਤੁਸੀਂ ਇਹਨਾਂ ਨੂੰ ਕੱਟ ਲਓ, ਬਰੀਕ ਕਰ ਲੈਣੇ ਨੇ। ਤੇ ਹੁਣ ਆਪਾਂ ਜਿਹੜਾ ਆਪਣਾ ਬੈਟਰ ਸੀ ਉਹ ਠੰਡਾ ਹੋ ਗਿਆ, ਉਹਨੂੰ ਆਪਾਂ ਇੱਕ ਮੱਗ ਦੇ ਵਿੱਚ ਕੱਢ ਲੈਣਾ, ਜਿਹੜਾ ਜਾਰ ਹੁੰਦਾ ਗਾ ਉਹਦਾ ਆਪਣਾ ਕੱਪ, ਉਹਦੇ ਵਿੱਚ ਕੱਢ ਲੈਣਾ। ਥੋੜ੍ਹੇ ਜਿਹੇ ਅੱਧੇ ਕੁ ਡਰਾਈ ਫਰੂਟ ਨੇ ਜਿਹੜੇ ਆਪਾਂ ਉਹ ਇਹਦੇ ਵਿੱਚ ਪਾ ਲੈਣੇ ਆ ਕੱਪ ਦੇ ਵਿੱਚ, ਮਿਕਸੀ ਦੇ ਕੱਪ ਵਿੱਚ। ਤੇ ਇਹਨੂੰ ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ, ਬਹੁਤ ਵਧੀਆ ਬਣੂ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਤੇ ਫਿਰ ਇੱਕ ਗਲਾਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜਿਹੜਾ ਆਪਣੇ ਕੋਲੇ ਪੇਪਰ ਹੁੰਦਾ ਗਾ ਨਾ, ਰੋਟੀ ਆਪਾਂ ਲਪੇਟਦੇ ਹਾਂ ਬੱਚਿਆਂ ਨੂੰ, ਉਹ ਪੇਪਰ ਲੈ ਲੈਣਾ। ਜੇ ਤੁਸੀਂ ਲਾਉਣਾ ਚਾਹੁੰਦੇ ਹੋ ਲਾ ਲਓ। ਮੈਂ ਇੱਕ ਪੇਪਰ ਇੱਕ ਦੇ ਵਿੱਚ ਲਾਇਆ ਸੀ, ਇੱਕ ਦੇ ਵਿੱਚ ਨਹੀਂ ਲਾਇਆ। ਥੋੜ੍ਹਾ ਜਿਹਾ ਇਹਦੇ ਨਾਲ ਕੱਢਣਾ ਸੌਖਾ ਹੋ ਜਾਂਦਾ ਆਈਸਕ੍ਰੀਮ ਨੂੰ। ਤੇ ਇੱਕ ਦੇ ਇੱਕ ਅਲੱਗ ਕਰ ਲਿਆ ਸੀ, ਉਹ ਬਿਨਾਂ ਉਹਦੇ ਤੋਂ ਲਾ ਲਿਆ ਸੀ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਭਰ ਲੈਣਾ। ਤੇ ਇਹ ਤੁਸੀਂ ਦੁੱਧ ਜਿਹੜਾ ਆਪਣੇ ਮੁਤਾਬਕ ਜਿੰਨੇ ਤੁਹਾਡੇ ਬੱਚੇ ਆ ਉਹਦੇ ਹਿਸਾਬ ਨਾਲ ਜਾਂ ਘਰਦਿਆਂ ਦੇ ਹਿਸਾਬ ਨਾਲ ਤੁਸੀਂ ਆਈਸਕ੍ਰੀਮ ਦੇ ਵਿੱਚ ਦੁੱਧ ਲਿਓ। ਮੈਂ ਤੁਹਾਨੂੰ ਥੋੜ੍ਹਾ ਬਣਾ ਕੇ ਦਿਖਾ ਦਿਆਂ। ਤੇ ਆਪਾਂ ਇੱਦਾਂ ਕਰਕੇ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਇਹਨੂੰ ਕੱਢ ਲੈਣਾ। ਤੇ ਇਹ ਜਿਹੜਾ ਥੋੜ੍ਹਾ ਜਿਹਾ ਬਚਿਆ ਸੀ, ਇਹ ਮੈਂ ਇੱਕ ਚੀਨੀ ਦਾ ਕੱਪ ਲੈ ਲਿਆ ਜਿਹੜਾ ਚਾਹ ਵਾਲਾ ਹੁੰਦਾ, ਤੇ ਦੋ ਗਲਾਸ ਲੈ ਲਏ ਸੀ। ਇੱਕ ਗਲਾਸ ਦੇ ਵਿੱਚ ਕਵਰ ਕੀਤਾ, ਇੱਕ ਨੂੰ ਕਵਰ ਨਹੀਂ ਕੀਤਾ।
ਹੁਣ ਇਹਨਾਂ ਨੂੰ ਕੀ ਕਰਨਾ, ਉੱਪਰੋਂ ਢੱਕ ਲੈਣਾ ਗਾ। ਉਹ ਮੈਂ ਇਹਨਾਂ ਨੂੰ ਉੱਤੋਂ ਅਸੀਂ ਢੱਕ ਲਾਂਗੇ। ਢੱਕ ਕੇ ਕੀ, ਕਿਉਂਕਿ ਇਹਦੇ ਵਿੱਚ ਉੱਪਰ ਵੀ ਥੋੜ੍ਹਾ ਥੋੜ੍ਹਾ ਡਰਾਈ ਫਰੂਟ ਪਾ ਦੇਣੇ ਨੇ। ਉੱਤੋਂ ਕਵਰ ਤਾਂ ਕਰਨਾ ਵੀ ਇਹਦੇ ਵਿੱਚ ਜਿਵੇਂ ਆਪਾਂ ਜਿਹੜੀ ਬਰਫ਼ ਆ ਉਹ ਨਾ ਜੰਮੇ। ਉੱਪਰੋਂ ਜਦੋਂ ਇਹਦੇ ਮੂੰਹ ਨੰਗੇ ਰਹਿ ਜਾਂਦੇ ਨਾ, ਖਾਲੀ ਅਤੇ ਖੁੱਲ੍ਹੇ ਰਹਿੰਦੇ, ਉਦੋਂ ਇਹਨਾਂ ਵਿੱਚ ਬਰਫ਼ ਜੰਮ ਜਾਂਦੀ ਆ। ਅਤੇ ਫਿਰ ਮੈਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਢੱਕ ਲਿਆ ਅਤੇ ਉੱਪਰ ਇਹਦੇ ਕੀ ਕਰਨਾ ਜੀ, ਆਪਾਂ ਨੇ ਪਾ ਦੇਣੀ ਹੈ ਰਬੜ। ਇੱਕ ਰਬੜ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ। ਤੁਸੀਂ ਧਾਗੇ ਨਾਲ ਵੀ ਬੰਨ੍ਹ ਸਕਦੇ, ਤਾਂ ਜੋ ਇਹਦੇ ਵਿੱਚ ਕਿਸੇ ਪਾਸਿਓਂ ਵੀ ਬਰਫ਼ ਨਾ ਜੰਮੇ। ਇਸੇ ਤਰ੍ਹਾਂ ਹੀ ਆਪਾਂ ਕੱਪ ਦੇ ਉੱਪਰ ਵੀ ਇੱਦਾਂ ਚੜ੍ਹਾ ਲੈਣਾ ਅਤੇ ਦੋਨੇ ਬਹੁਤ ਤਿੰਨੇ ਸੌਖੇ ਤਰੀਕੇ ਨਾਲ ਨਿਕਲ ਜਾਣਗੇ। ਇਹ ਨਹੀਂ ਹੈਗਾ ਵੀ ਆਪਾਂ ਜਦੋਂ ਆਈਸਕ੍ਰੀਮ ਕੱਢਾਂਗੇ ਤਾਂ ਨਿਕਲਣਾ, ਥੋੜ੍ਹਾ ਜਿਹਾ ਪਾਣੀ ਦੇ ਵਿੱਚ ਰੱਖ ਲਿਓ, ਉਸ ਤੋਂ ਬਾਅਦ ਇਹਨੇ ਆਪਣੇ ਆਪ ਹੀ ਨਿਕਲ ਜਾਣਾ। ਅਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਕਵਰ ਕਰਕੇ ਸਾਰਿਆਂ ਨੂੰ ਤਾਂ ਫਰਿੱਜ ਦੇ ਵਿੱਚ ਰੱਖ ਦੇਣਾ। ਇਹ ਸੱਤ ਅੱਠ ਘੰਟੇ ਰੱਖਣਾ ਇਹਨੂੰ, ਅਤੇ ਕਿਸੇ ਪਾਸਿਓਂ ਵੀ ਇਹਦਾ ਮਤਲਬ ਬਰਫ਼ ਜੰਮਣ ਦਾ ਇਹਦੇ ਵਿੱਚ ਚਾਂਸ ਨਾ ਰਹਿਣ, ਪਾਣੀ ਪੈਣ ਦੇ। ਅਤੇ ਹੁਣ ਆਪਾਂ ਦੇਖੋ ਜੀ, ਆ ਸਵੇਰੇ ਉੱਠ ਕੇ ਮੈਂ ਦੇਖਿਆ, ਇਹਨੂੰ ਕੱਢਿਆ ਅਤੇ ਕੱਪ ਦੇ ਵਿੱਚੋਂ ਆਪਣੇ ਕੋਲੇ ਆਈਸਕ੍ਰੀਮ ਬਣ ਕੇ ਇਸ ਤਰ੍ਹਾਂ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਨੇੜਿਓਂ ਕਰਕੇ ਤੁਹਾਨੂੰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਕਰਕੇ ਆਪਾਂ ਕੱਟ ਲਾਂਗੇ ਅਤੇ ਵਿੱਚ ਡਰਾਈ ਫਰੂਟ ਵੀ ਬਹੁਤ ਹੀ ਵਧੀਆ ਟੇਸਟ ਆਉਂਦਾ ਅਤੇ ਬਿਲਕੁਲ ਹੀ ਇਹਦਾ। ਅਤੇ ਇਸੇ ਤਰ੍ਹਾਂ ਹੀ ਕੱਪ ਦੇ ਵਿੱਚੋਂ ਜਿਹੜਾ ਗਲਾਸ ਸੀ ਉਹਦੇ ਵਿੱਚੋਂ ਤੁਹਾਨੂੰ ਇੱਕ ਕੱਢ ਕੇ ਦਿਖਾ ਦਿਆਂ। ਇੱਕ ਜਿਹੜਾ ਗਲਾਸ ਸੀ ਜਿਹਨੂੰ ਕਵਰ ਕੀਤਾ ਸੀ, ਉਹ ਤਾਂ ਇਹ ਫਟਾਫਟ ਪਹਿਲਾਂ ਹੀ ਖਾ ਗਏ, ਮੈਨੂੰ ਪਤਾ ਵੀ ਨਹੀਂ ਲੱਗਿਆ। ਅਤੇ ਹੁਣ ਆਪਾਂ ਇਹਨਾਂ ਨੂੰ ਆ ਦੇਖੋ, ਜਦੋਂ ਆਪਾਂ ਇਹ ਦੇਖਦੇ ਹਾਂ ਨਾ, ਆਪਣੇ ਕੋਲੇ ਯਾਦ ਆਉਂਦੀ ਹੈ ਬਚਪਨ ਦੀ, ਇੱਦਾਂ ਦੀ ਆਪਾਂ ਆਈਸਕ੍ਰੀਮਾਂ ਜਿਹੜੀਆਂ ਸੀ ਭਾਈ ਤੋਂ ਕੁਲਫੀਆਂ ਵਾਲੇ ਤੋਂ ਲੈਂਦੇ ਹੁੰਦੇ ਸੀ। ਤਾਂ ਫਿਰ ਇਹਨੂੰ ਵੀ ਕੱਟ ਕੇ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਇੱਦਾਂ ਬਹੁਤ ਹੀ ਸੋਫਟ, ਬਹੁਤ ਹੀ ਵਧੀਆ ਬਣਦੀ ਆ। ਤੁਸੀਂ ਜ਼ਰੂਰ ਟਰਾਈ ਕਰਿਓ, ਕੋਈ ਜ਼ਿਆਦਾ ਚੀਜ਼ ਦੀ ਜ਼ਰੂਰਤ ਨਹੀਂ ਪੌ ਪੈਂਦੀ। ਅਤੇ ਜਿਹੜੇ ਡਰਾਈ ਫਰੂਟ ਨੇਗੇ ਉਹ ਵੀ ਆਪਸ਼ਨਲ ਨੇ ਤੁਹਾਡੇ, ਜੇ ਤੁਹਾਡੇ ਕੋਲੇ ਹੈਗੇ ਤਾਂ ਤੁਸੀਂ ਪਾ ਲਓ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ। Thank you ਜੀ, ਧੰਨਵਾਦ ਜੀ ਤੁਹਾਡਾ।